ਇਸ ਦੇ ਖਿਲਾਫ ਬੋਲ ਰਹੀ ਹੈ ਕਾਂਗਰਸ ਪਾਰਟੀ ਵੀ ਆ ਕੀ ਸਮਝੌਤਾ ਕੀਤਾ ਹੈ, ਉਹਨਾਂ ਦੇ ਮੈਂ ਪੰਜਾਬ ਦੇ ਐਮਪੀਆਂ ਤੋਂ ਪੁੱਛਣਾ ਚਾਹੁੰਦਾ ਕਿ ਪਾਰਲੀਮੈਂਟ 'ਚ ਮੁੱਦਾ ਉਠਾਇਆ ਸਾਹਿਬ ਉਹਨਾਂ ਨੇ? ਕਿਸੇ ਕੋਈ ਬੋਲਿਆ ਉਹਨਾਂ 'ਚੋਂ? ਉਹ ਬਾਹਰ ਫੋਟੋ ਖਿਚਾਉਣ 'ਚ ਬਾਹਰ ਪੌੜੀਆਂ ਤੇ ਬੈਠੇ ਦਾ ਲਾਲਾ ਲਾਲਾ ਕਰੀ ਜਾਂਦੇ ਸੀ, ਅੰਦਰ ਤਾਂ ਕੋਈ ਬੋਲਿਆ ਨਹੀਂ ਸਾਹਿਬ। ਜਿਹੜਾ ਕੰਮ ਹੈ ਉਹਨਾਂ ਨੂੰ ਚਮਚਾਗਿਰੀ ਬੰਦ ਕਰਨ ਸਾਹਿਬ, ਐਵੇਂ ਬੈਠ ਕੇ ਉੱਥੇ ਨੰਬਰ ਬਣਾਉਣਾ ਬੰਦ ਕਰਨ ਆਪਣੇ ਪੋਲੀਟੀਕਲ ਆਕਾਵਾਂ ਦੀ, ਪੰਜਾਬ ਦੀ ਗੱਲ ਕਰਨ। ਲੋਕਾਂ ਨੇ ਜਿਤਾ ਕੇ ਭੇਜਿਆ, ਠੀਕ ਹੈ, ਟਿਕਟ ਤੁਹਾਡੇ ਕੋਲ ਕਾਂਗਰਸ ਦੀ ਉਹਨਾਂ ਨੇ ਦੇਣੀ ਹੈ।
ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ।
ਸਭ ਮੈਂ ਸਮ ਕਹਿਣਾ ਚਾਹੁੰਦਾ ਵੀ ਜਿਹੜੇ ਇਸ ਦੇ ਖਿਲਾਫ ਬੋਲ ਰਹੀ ਹੈ ਕਾਂਗਰਸ ਪਾਰਟੀ ਵੀ ਆ ਕੀ ਸਮਝੌਤਾ ਕੀਤਾ ਹੈ, ਉਹਨਾਂ ਦੇ ਮੈਂ ਪੰਜਾਬ ਦੇ ਐਮਪੀਆਂ ਤੋਂ ਪੁੱਛਣਾ ਚਾਹੁੰਦਾ ਕਿ ਪਾਰਲੀਮੈਂਟ 'ਚ ਮੁੱਦਾ ਉਠਾਇਆ ਸਾਹਿਬ ਉਹਨਾਂ ਨੇ? ਕਿਸੇ ਕੋਈ ਬੋਲਿਆ ਉਹਨਾਂ 'ਚੋਂ? ਉਹ ਬਾਹਰ ਫੋਟੋ ਖਿਚਾਉਣ 'ਚ ਬਾਹਰ ਪੌੜੀਆਂ ਤੇ ਬੈਠੇ ਦਾ ਲਾਲਾ ਲਾਲਾ ਕਰੀ ਜਾਂਦੇ ਸੀ, ਅੰਦਰ ਤਾਂ ਕੋਈ ਬੋਲਿਆ ਨਹੀਂ ਸਾਹਿਬ। ਆ ਜਿਹੜੀ law and order situation Punjab 'ਚ ਵਿਗੜੀ ਹੈ, ਕੋਈ ਇੱਕ ਐਮਪੀ ਬੋਲਿਆ ਹੋਵੇ ਇਹਨਾਂ 'ਚੋਂ ਕਾਂਗਰਸ ਵਾਲਿਆਂ 'ਚੋਂ, ਮੈਨੂੰ ਦੱਸੋ ਸਾਹਿਬ। ਇੱਥੇ ਆ ਕੇ ਨੁਕਸ ਕੱਢਣ ਨੂੰ ਤਿਆਰ ਰਹਿੰਦੇ, ਉੱਥੇ ਬੋਲਦੇ ਨਹੀਂ। ਜਿਹੜਾ ਕੰਮ ਹੈ ਉਹਨਾਂ ਨੂੰ ਚਮਚਾਗਿਰੀ ਬੰਦ ਕਰਨ ਸਾਹਿਬ, ਐਵੇਂ ਬੈਠ ਕੇ ਉੱਥੇ ਨੰਬਰ ਬਣਾਉਣਾ ਬੰਦ ਕਰਨ ਆਪਣੇ ਪੋਲੀਟੀਕਲ ਆਕਾਵਾਂ ਦੀ, ਪੰਜਾਬ ਦੀ ਗੱਲ ਕਰਨ। ਲੋਕਾਂ ਨੇ ਜਿਤਾ ਕੇ ਭੇਜਿਆ, ਠੀਕ ਹੈ, ਟਿਕਟ ਤੁਹਾਡੇ ਕੋਲ ਕਾਂਗਰਸ ਦੀ ਉਹਨਾਂ ਨੇ ਦੇਣੀ ਹੈ। ਉਹ ਤਾਂ ਜਿਸ ਹਿਸਾਬ ਦੇ ਰਵੱਈਏ ਹੁਣ ਚੱਲ ਰਹੇ, ਸਾਹਮਣੇ ਆ ਰਹੇ, ਇਲਜ਼ਾਮ ਲੱਗ ਰਹੇ, ਉਹ ਤਾਂ ਲੈਣ ਦੇਣ ਨਾਲ ਹੋਊਗੀ, ਬਟ ਪੰਜਾਬ ਦੇ ਲੋਕਾਂ ਨੇ ਵੋਟ ਪੰਜਾਬ ਦੇ ਲੋਕਾਂ ਨੇ ਪਾਣੇ ਆ, ਤੁਸੀਂ ਪੰਜਾਬ ਦੀ ਗੱਲ ਉੱਥੇ ਕਰੋ ਸਾਹਿਬ।